ਕਿਸਾਨਾਂ ਵੱਲੋਂ ਅੱਜ ਜੋ ਰੇਲ ਰੋਕੋ ਅੰਦੋਲਨ ਦਾ ਐਲਾਨ ਕੀਤਾ ਗਿਆ ਸੀ, ਉਸ ਨੂੰ ਫਿਲਹਾਲ ਮੁਲਤਵੀ ਕਰ ਦਿੱਤਾ ਗਿਆ ਤੇ ਰੇਲ ਰੋਕੋ ਅੰਦੋਲਨ ਹੈ ਜਿਹੜਾ ਹੁਣ ਦਸ ਤਰੀਕ ਯਾਨੀ ਕਿ ਭਲਕੇ ਕੀਤਾ ਜਾਊਗਾ। ਇਹ ਜਾਣਕਾਰੀ ਹੈ ਜਿਹੜੀ ਕਿਸਾਨ ਨੇਤਾ ਸਰਵਨ ਸਿੰਘ ਪੰਧੇਰ ਵੱਲੋਂ ਦਿੱਤੀ ਗਈ ਹੈ। ਦੱਸ ਦਈਏ ਕਿ ਸ਼ਹੀਦ ਕਿਸਾਨ ਨੌਜਵਾਨ ਸ਼ੁਭਕਰਨ ਦੀ ਕਲਸ਼ ਯਾਤਰਾ ਨੂੰ ਲੈ ਕੇ ਤਾਮਿਲਨਾਡੂ ਪਹੁੰਚੇ ਕਿਸਾਨ ਨੇਤਾ ਸਰਵਨ ਸਿੰਘ ਪੰਧੇਰ ਨੇ ਕਿਹਾ ਕਿ ਪਟਿਆਲਾ ਪ੍ਰਸ਼ਾਸਨ ਦੇ ਨਾਲ ਇੱਕ ਮੀਟਿੰਗ ਕੀਤੀ ਗਈ ਸੀ ਤੇ ਉਧਰ ਹਰਿਆਣਾ ਸਰਕਾਰ ਵੀ ਹੁਣ ਕਿਸਾਨਾਂ ਦੇ ਨਾਲ ਫਿਰ ਤੋਂ ਗੱਲਬਾਤ ਕਰਨਾ ਚਾਹੁੰਦੀ ਹੈ, ਜਿਸ ਤੋਂ ਬਾਅਦ ਦੋਵੇਂ ਕਿਸਾਨ ਜਥੇਬੰਦੀਆਂ ਨੇ ਫੈਸਲਾ ਲਿਆ ਕਿ ਨੌਂ ਤਰੀਕ ਯਾਨੀ ਕਿ ਅੱਜ ਨੂੰ ਹੋਣ ਵਾਲਾ ਰੇਲ ਰੋਕੋ ਅੰਦੋਲਨ ਹੁਣ ਮੁਲਤਵੀ ਕਰ ਦਿੱਤਾ ਗਿਆ ਤੇ ਇਹ ਰੇਲ ਰੋਕੋ ਅੰਦੋਲਨ ਹੁਣ ਸ਼ੰਭੂ ਬਾਰਡਰ ਦੇ ਉੱਤੇ ਦਸ ਤਰੀਕ ਯਾਨੀ ਕਿ ਭਲਕੇ ਕੀਤਾ ਜਾਊਗਾ। ਸੋ ਦੱਸ ਦਈਏ ਕਿ ਉਸ ਤੋਂ ਬਾਅਦ ਅਗਲੇ ਫੈਸਲੇ ਜਿਹੜੇ ਨੇ ਲਏ ਜਾਣਗੇ। ਨਾਲ ਹੀ ਕਿਸਾਨ ਨੇਤਾ ਸਰਵਨ ਸਿੰਘ ਪੰਧੇਰ ਨੇ ਕਿਹਾ ਕਿ ਹਰਿਆਣਾ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਕਿਸਾਨਾਂ ਨੂੰ ਰਿਹਾ ਕੀਤਾ ਜਾਵੇ ਤੇ ਨਾਲ ਹੀ ਜੋ ਮੰਗਾਂ ਨੇ ਉਹਨਾਂ ਦੇ ਉੱਤੇ ਅੱਜ ਵੀ ਕਿਸਾਨ ਨੇ ਜਿਹੜੇ ਕਾਇਮ ਨੇ ਤੇ ਜੋ ਵੀ ਹੁਣ ਆਉਣ ਵਾਲੇ ਸਮੇਂ 'ਚ ਫੈਸਲੇ ਲਏ ਜਾਣਗੇ ਉਸ ਦੀ ਰੂਪਰੇਖਾ ਜਿਹੜੀ ਦੱਸੀ ਜਾਊਗੀ।
ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਤਾਮਿਲਨਾਡੂ 'ਚ ਆ ਜੀ, ਤੇ ਜਿਹੜਾ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਵਾ, ਪਟਿਆਲੇ ਮੀਟਿੰਗ ਹੋਈ ਸੀ ਪੰਜਾਬ ਦੇ ਪ੍ਰਸ਼ਾਸਨ ਨਾਲ, ਜਿਹੜੇ ਉੱਥੇ ਉੱਚ ਅਧਿਕਾਰੀ ਆਏ ਸੀ ਉਹਨਾਂ ਨਾਲ ਜਿਹੜੀ ਗੱਲਬਾਤ ਹੋਈ ਆ, ਉਹਨਾਂ ਤੋਂ ਬਾਅਦ ਫੈਸਲਾ ਇਹ ਆ ਵੀ ਹਰਿਆਣਾ ਸਰਕਾਰ ਵੀ ਗੱਲਬਾਤ ਕਰਨਾ ਚਾਹੁੰਦੀ ਆ ਔਰ ਇਹਨਾਂ ਦਾ ਸੀਗਾ ਵੀ ਤੁਸੀਂ ਸਮਾਂ ਸਾਨੂੰ ਦੇ ਦਿਓ। ਇਸ ਕਰਕੇ ਦੋਵਾਂ ਫੋਰਮਾਂ ਨੇ ਫੈਸਲਾ ਕਰਕੇ ਵੀ ਕੱਲ ਦਾ ਰੇਲ ਰੋਕੋ ਜਿਹੜਾ ਵਾ ਇਹ ਪੋਸਟਪੋਨ ਕੀਤਾ ਗਿਆ ਵਾ। ਇਹ ਹੁਣ ਦਸ ਨੂੰ ਰੇਲ ਰੋਕੋ ਅੰਦੋਲਨ ਹੋਊਗਾ, ਜਿਵੇਂ ਸ਼ੰਭੂ ਬਾਰਡਰ ਤੇ ਚੱਲਣਾ ਸੀਗਾ। ਸੋ ਨੌ ਲੋਕੋ ਨੌ ਵਾਲਾ ਰੇਲ ਰੋਕੋ ਅੰਦੋਲਨ ਦਸ ਨੂੰ ਹੋਊਗਾ ਸ਼ੰਭੂ ਬਾਰਡਰ ਤੇ, ਉਦੋਂ ਗਾਂਹ ਅਗਲੇ ਫੈਸਲੇ ਲਏ ਜਾਣਗੇ। ਜਿਹੜਾ ਆਪਣੀ ਮੰਗ ਸੀਗੀ ਵੀ ਜਿਹੜੇ ਹਰਿਆਣੇ 'ਚ ਜਿੰਨੇ ਕਿਸਾਨ ਆਗੂ ਜਿਹੜੇ ਗ੍ਰਿਫਤਾਰ ਕੀਤੇ ਉਹਨਾਂ ਨੂੰ ਰਿਹਾ ਕੀਤਾ ਜਾਵੇ, ਜਿਹੜਾ ਬਾਰਡਰਾਂ ਤੇ ਬਿਜਲੀ ਪਾਣੀ ਸਫਾਈ ਦਾ ਪ੍ਰੋਗਰਾਮ ਸੀ ਉਹਦੇ ਬਾਰੇ ਸਹਿਮਤੀ ਬਣੀ ਹੋਈ ਆ। ਸੋ ਇਸ ਕਰਕੇ ਰੇਲ ਰੋਕੋ ਅੰਦੋਲਨ ਹੁਣ ਜਿਹੜਾ ਵਾ ਉਹ ਸ਼ੰਭੂ ਬਾਰਡਰ ਤੇ ਦਸ ਨੂੰ ਦਸ ਅਪ੍ਰੈਲ ਨੂੰ ਹੋਊਗਾ ਨੌ ਦੀ ਜਗ੍ਹਾ ਤੇ। ਇਸ ਕਰਕੇ ਪ੍ਰੈਸ ਨੋਟ ਕਰੇ। ਔਰ ਅੰਦੋਲਨ ਜਿਹੜਾ ਬਾਰਡਰਾਂ ਤੇ ਹਰਿਆਣਾ ਤੇ ਚੱਲ ਰਿਹਾ ਵਾ ਉਹ ਲਗਾਤਾਰ ਜਾਰੀ ਰਹੂਗਾ ਔਰ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਕੇਂਦਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਲੈਂਦੀ ਔਰ ਇਹ ਇਹ ਕਿਸਾਨਾਂ।